BSF ਅਤੇ ANTF Amritsar ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਸਰਹੱਦੀ ਤਸਕਰੀ ਦੇ ਖਿਲਾਫ BSF ਅਤੇ ANTF ਨੇ ਸਾਂਝੇ ਨਾਕੇ ਦੌਰਾਨ ਇੱਕ ਭਾਰਤੀ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਪਿੰਡ ਬੇਹੜਵਾਲ ਨੇੜੇ ਨਸ਼ੇ ਦੀ ਵੱਡੀ ਖੇਪ ਸਮੇਤ ਹੋਈ ਹੈ। ਇਸ ਨਸ਼ਾ ਤਸਕਰ ਕੋਲੋਂ ਹਥਿਆਰ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਨੂੰ ਇਸ ਸੰਬੰਧ ਵਿੱਚ ਖਾਸ ਖੁਫੀਆ ਇਤਲਾਹ ਮਿਲੀ ਸੀ, ਜਿਸ ਦੇ ਆਧਾਰ ਤੇ ਹੀ ਸਾਂਝੀ ਟੀਮ ਨੇ ਇੱਕ ਸ਼ੱਕੀ ਮੋਟਰਸਾਈਕਲ ਨੂੰ ਰੋਕ ਕੇ ਸਵਾਰ ਨੂੰ ਕਾਬੂ ਕੀਤਾ ਹੈ। ਉਸ ਤੋਂ ਬਰਾਮਦ ਹੋਏ ਵੱਡੇ ਬੈਗ ਵਿੱਚੋਂ ਤੇਈ ਪੈਕਟ ਸ਼ੱਕੀ ਹੈਰੋਇਨ, ਇੱਕ ਪਿਸਤੌਲ, ਦੋ ਮੈਗਜ਼ੀਨ ਅਤੇ ਇੱਕ ਆਈਫੋਨ ਚੌਦਾਂ ਮਿਲਿਆ ਹੈ। ਬਰਾਮਦ ਹੋਈ ਹੈਰੋਇਨ ਦਾ ਵਜ਼ਨ ਪੱਚੀ ਕਿਲੋ ਨੌਂ ਗ੍ਰਾਮ ਹੈ। ਇਸ ਨਸ਼ਾ ਤਸਕਰ ਕੋਲੋਂ ਇੱਕ ਮੋਟਰਸਾਈਕਲ ਵੀ ਜ਼ਬਤ ਕੀਤਾ ਗਿਆ ਹੈ। ਸ਼ੱਕ ਹੈ ਕਿ ਇਹ ਨਸ਼ਾ ਡਰੋਨ ਰਾਹੀਂ ਸਰਹੱਦ ਪਾਰੋਂ ਸੁੱਟਿਆ ਗਿਆ ਹੈ। ਗ੍ਰਿਫਤਾਰ ਤਸਕਰ ਦੀ ਪਛਾਣ ਪਿੰਡ ਬੇਹੜਵਾਲ ਦੇ ਨਿਵਾਸੀ ਵਜੋਂ ਹੋਈ ਹੈ। ਜ਼ਬਤ ਕੀਤਾ ਸਮਾਨ ਅਤੇ ਦੋਸ਼ੀ ਅਗਲੀ ਜਾਂਚ ਦੇ ਲਈ ANTF Amritsar ਦੇ ਹਵਾਲੇ ਕਰ ਦਿੱਤਾ ਗਿਆ ਹੈ। ਗੌਰਤਲਬ ਹੈ ਕਿ ਇਹ ਮਹੱਤਵਪੂਰਨ ਕਾਮਯਾਬੀ BSF ਦੀ ਚੌਕਸੀ, ਅਟਲ ਵਚਨਬੱਧਤਾ ਅਤੇ ਪੰਜਾਬ ਪੁਲਿਸ ਨਾਲ ਸਹਿਯੋਗ ਨੂੰ ਦਰਸਾਉਂਦੀ ਹੈ, ਜੋ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਇਲਾਕਿਆਂ ਵਿੱਚ ਨਸ਼ਾ ਅਤੇ ਅੱਤਵਾਦੀ ਸਰਗਰਮੀਆਂ ਨੂੰ ਰੋਕਣ ਵਾਸਤੇ ਹੈ। News desk report, Jan Hetaishi.